ਤਾਂ ਬਹੁਤ ਹੀ ਸਤਿਕਾਰਯੋਗ ਸਾਥੀਓ ਸਾਥੀਓ ਤੁਹਾਨੂੰ ਪਤਾ ਹੈ ਲੰਬੇ ਸਮੇਂ ਤੋਂ ਜਿਹੜੇ ਆਪਣੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਕਹਿਰ ਦਾ ਰੂਪ ਧਾਰਨ ਕੀਤਾ ਹੋਇਆ ਸੀ, ਤਾਂ ਯੂਨੀਅਨ ਬਿਲਕੁਲ ਹੜ੍ਹਾਂ ਦੇ ਕਾਰਨ ਚੁੱਪ ਸੀ। ਤੁਹਾਨੂੰ ਵੀ ਪਤਾ ਹੈ ਕਿਉਂਕਿ ਬਹੁਤ ਲੋਕ ਹੜ੍ਹਾਂ ਕਰਕੇ ਵੱਡੇ ਪੱਧਰ ਤੇ ਮਾਰ ਝੇਲੀ ਹੈ। ਕਈਆਂ ਦੇ ਅ, ਜਿਹੜੇ ਅ, ਘਰ ਰੁੜ ਗਏ, ਜੀ ਚਲੇ ਗਏ ਜਾਂ ਹੋਰ ਨੁਕਸਾਨ ਹੋਇਆ ਹੈ, ਬੜਾ ਵੱਡੇ ਪੱਧਰ ਤੇ ਹੋਇਆ, ਤੁਸੀਂ ਵੀ ਵੇਖਿਆ ਹੈ। ਤਾਂ ਹੁਣ ਤੁਸੀਂ ਅੱਜ ਬਠਿੰਡਾ ਰੋਜ਼ ਗਾਰਡਨ ਦੇ ਵਿੱਚ ਆਪਾਂ ਇਕੱਤਰ ਸਾਰੇ ਹੋਏ ਆ, ਸਾਰੇ ਵੀਰ ਇਕੱਠੇ ਹੋਏ ਆ। ਤਾਂ ਅਗਲੀ ਰਣਨੀਤੀ ਇਹ ਤਿਆਰ ਕੀਤੀ ਹੈ ਵੀ ਇੱਕ ਤਾਂ ਅਠਾਈ ਸਤੰਬਰ ਨੂੰ ਜਿਹੜਾ ਆਪਾਂ ਧਰਨਾ ਅਨਾਉਂਸ ਕੀਤਾ ਅੱਜ ਤੇ ਕਰ ਰਹੇ ਆ, ਤੁਸੀਂ ਸਾਰਿਆਂ ਨੇ ਪਹੁੰਚਣਾ ਹੈ, ਇਹ ਸਾਰੇ ਪਹੁੰਚ ਰਹੇ ਆ ਜਿੰਨੇ ਵੀ ਸਾਰੇ ਸਾਥੀ ਅਕੈਡਮੀਆਂ ਵਾਲੇ। ਤਾਂ ਦੂਜੀ ਜਿਹੜੀ ਆਪਾਂ ਇੱਕ ਮੇਨ ਗੱਲ ਰੱਖੀ ਹੈ ਵੀ ਪੰਜਾਬ ਦੇ ਵਿੱਚ ਲਗਭਗ ਤੇਈ ਜ਼ਿਲ੍ਹੇ ਜਿਹੜੇ ਹੈਗੇ ਆ, ਪੰਜਾਬ ਵਿੱਚ ਵੱਡੇ ਪੱਧਰ ਤੇ ਵੈਕੰਸੀ ਮਾਸਟਰ ਕੇਡਰ ਦੀ, ਲੈਕਚਰ ਕੇਡਰ ਦੀ ਖਾਲੀ ਹੈ, ਤਾਂ ਬੱਚਿਆਂ ਦੇ ਵਿੱਚ ਬਿਲਕੁਲ ਟੀਚਰ ਹੈ ਨਹੀਂਗੇ। ਉਹ ਇੱਕ ਆਪਾਂ ਜ਼ਰੂਰੀ ਕਰਨਾ ਹੈ। ਸਾਰੇ ਸਾਥੀ ਇਹ ਨੋਟ ਕਰਨ, ਤੁਹਾਨੂੰ ਅੱਜ ਜਾਂ ਸਵੇਰੇ ਤੱਕ ਅੱਜ ਹੀ ਤੁਹਾਨੂੰ ਪੀਡੀਐਫ ਰਾਹੀਂ ਭੇਜ ਦਿੱਤਾ ਜਾਊਗਾ। ਤੁਸੀਂ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਜਾ ਕੇ ਤੁਸੀਂ ਆਰਟੀਆਈ ਪਾਉਣ ਦਾ ਕੰਮ ਕੱਲ ਤੋਂ ਸ਼ੁਰੂ ਕਰਨਾ ਹੈ। ਤੁਹਾਨੂੰ ਸਾਰਿਆਂ ਨੂੰ ਬਿਲਕੁਲ ਅਪੀਲ ਹੈ, ਤੁਸੀਂ ਅੱਜ ਤੋਂ ਸ਼ੁਰੂ ਕਰੋ। ਅਠਾਈ ਸਤੰਬਰ ਤੋਂ ਪਹਿਲਾਂ ਪਹਿਲਾਂ ਜ਼ਿਲ੍ਹੇ ਦੇ ਵਿੱਚ ਬਿਲਕੁਲ ਆਪਾਂ ਅ, ਸਰਕਾਰ ਦੇ ਕੋਲ ਕੋਈ ਚੰਗਾ ਲੈ ਕੇ ਚੱਲੀਏ। ਤਾਂ ਅੱਗੇ ਤੁਹਾਡੇ ਨਾਲ ਨਛੱਤਰ ਸਰ ਗੱਲ ਕਰਨਗੇ।
ਹਾਂਜੀ, ਤਾਂ ਮੇਰੇ ਪਿਆਰੇ ਸਾਥੀਓ, ਲਗਭਗ ਜਸਵੰਤ ਨੇ ਤੁਹਾਡੇ ਨਾਲ ਗੱਲ ਕੀਤੀ ਆ। ਮਤਲਬ ਅੱਜ ਅਸੀਂ ਬਠਿੰਡੇ ਵਿੱਚ ਇਕੱਠੇ ਹੋਏ ਆ, ਜਿਹਦੇ ਵਿੱਚ ਅੱਜ ਪੰਜਾਬ ਦੀਆਂ ਸਾਰੀਆਂ, ਤੁਸੀਂ ਕੈਮਰਾ ਵਿਖਾ ਦਿਓ, ਪੰਜਾਬ ਦੀਆਂ ਸਾਰੀਆਂ ਅਕੈਡਮੀਆਂ, ਮਤਲਬ ਨਾਮਵਰ ਅਕੈਡਮੀਆਂ ਜਿਹੜੀਆਂ ਸੀ, ਉਹਨਾਂ ਨੇ ਬੇਰੁਜ਼ਗਾਰ ਟੈਟ ਪਾਸ ਯੂਨੀਅਨ ਦਾ ਸਾਥ ਦੇਣ ਦਾ ਐਲਾਨ ਕੀਤਾ, ਜਾਂ ਪੰਜਾਬ ਦਾ ਜਿਹੜਾ ਬੇਰੁਜ਼ਗਾਰ ਸੈਕਸ਼ਨ ਆ, ਉਹਨਾਂ ਦੇ ਨਾਲ ਪੰਜਾਬ ਦੀਆਂ ਸਾਰੀਆਂ ਅਕੈਡਮੀਆਂ ਨੇ ਕਿਹਾ ਕਿ ਅਸੀਂ ਬੇਰੁਜ਼ਗਾਰ ਜਿੰਨੇ ਵੀ ਸਾਥੀ ਪੰਜਾਬ ਦੇ ਨੇ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਤਾਂ ਇਸ ਕਰਕੇ ਅਸੀਂ ਬੇਰੁਜ਼ਗਾਰ ਟੈਟ ਪਾਸ ਯੂਨੀਅਨ ਵੱਲੋਂ ਜਾਂ ਇੱਕ ਬੇਰੁਜ਼ਗਾਰ ਸਾਥੀ ਦੇ ਵੱਲੋਂ ਅਸੀਂ ਸਾਰੀ ਅਕੈਡਮੀਆਂ ਦਾ ਧੰਨਵਾਦ ਕਰਦੇ ਹਾਂ ਔਰ ਅਸੀਂ ਇਹਨਾਂ ਨੂੰ ਕਰਦੇ ਹਾਂ ਕਿ ਇਸੇ ਤਰ੍ਹਾਂ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਵੀ ਸਟਰਗਲ ਹੋਊਗਾ, ਜਿੰਨਾ ਵੀ ਸੰਘਰਸ਼ ਹੋਊਗਾ, ਹਰ ਤਰ੍ਹਾਂ ਦਾ ਸੰਘਰਸ਼, ਭਾਵੇਂ ਉਹ ਫਿਜ਼ੀਕਲ ਆ, ਭਾਵੇਂ ਕੋਈ ਆਨਲਾਈਨ ਆ ਜਾਂ ਫਾਈਨੈਂਸ਼ੀਅਲ ਆ, ਹਰ ਪੱਧਰ ਤੇ ਅਸੀਂ ਤੁਹਾਡੇ ਨਾਲ ਖੜੇ ਆ। ਤਾਂ ਦੂਸਰਾ ਇਹ ਫੈਸਲਾ ਕਿ ਜਦੋਂ ਅੱਜ ਇੱਥੇ ਸਾਰੀ ਪੰਜਾਬ ਦੀਆਂ ਜਿਹੜੀਆਂ ਅਕੈਡਮੀਆਂ ਸੀ, ਜਿਹੜੀਆਂ ਪਿਛਲੇ ਲੰਮੇ ਸਮੇਂ ਤੋਂ master cadre, lecture cadre, P S TET ਵਾਸਤੇ ਪੜ੍ਹਾ ਰਹੀਆਂ ਸੀ, ਤਾਂ ਉਹਨਾਂ ਦੇ ਵਿੱਚ, ਉਹਨਾਂ ਦੀ ਹਜ਼ੂਰੀ ਦੇ ਵਿੱਚ ਅਸੀਂ ਦੋ ਚਾਰ ਫੈਸਲੇ ਆ ਜਿਹੜੇ ਲਏ, ਜਿਹਦੇ ਵਿੱਚੋਂ ਮੁੱਖ ਦੋ ਫੈਸਲੇ ਸੀ। ਇੱਕ ਫੈਸਲਾ ਇਹ ਸੀ ਕਿ ਸਾਨੂੰ ਪੰਜਾਬ ਦੇ ਵਿੱਚ ਮਾਸਟਰ ਕੇਡਰ ਤੇ ਸਕੂਲ ਲੈਕਚਰਰ ਦੀਆਂ ਕਿੰਨੀਆਂ ਪੋਸਟਾਂ ਖਾਲੀ ਨੇ, ਇਹਦਾ ਵੇਰਵਾ ਸਾਨੂੰ ਚਾਹੀਦਾ ਸੀ। ਇਹਦੇ ਵੇਰਵੇ ਵਾਸਤੇ ਅਸੀਂ ਇੱਕ ਆਰਟੀਆਈ ਦੀ ਮੁਹਿੰਮ ਆ ਜਿਹੜੀ ਉਹ ਸਟਾਰਟ ਕਰਨ ਜਾ ਰਹੇ ਹਾਂ ਕੱਲ ਤੋਂ, ਪੰਜਾਬ ਦੀਆਂ ਸਾਰੀਆਂ ਅਕੈਡਮੀਆਂ ਦੇ ਉੱਤੇ ਸਾਡੇ ਜਿਹੜਾ ਜਿਹੜਾ ਜਸਵੰਤ ਘੁਬਾਏ ਦਾ ਸਾਡਾ ਜਿਹੜਾ ਬੇਰੁਜ਼ਗਾਰ ਟੈਟ ਪਾਸ ਦਾ ਚੈਨਲ ਆ, ਉਹ ਚੈਨਲ ਦੇ ਵਿੱਚ ਵੀ ਆਪਾਂ ਆਰਟੀਆਈ ਕਿਵੇਂ ਫਾਈਲ ਕਰਨੀ ਆ, ਕਿਵੇਂ ਇਹਨੂੰ ਆਪਾਂ ਅੱਗੇ ਲੈ ਕੇ ਜਾਣਾ ਸੰਘਰਸ਼, ਜਾਂ ਅਗਲੇ ਹਫਤੇ ਦੇ ਵਿੱਚ ਆਪਾਂ ਡਿਸਟ੍ਰਿਕਟ ਲੈਵਲ, ਜਿੰਨੇ ਸਾਡੇ ਤੇਈ ਡਿਸਟ੍ਰਿਕਟ ਨੇ, ਸਾਰੇ ਜ਼ਿਲ੍ਹਿਆਂ ਵਿੱਚ ਕਿਵੇਂ ਇਸ ਚੀਜ਼ ਨੂੰ ਲੈਣਾ ਹੈ ਔਰ ਜਿੱਥੋਂ ਸਾਨੂੰ ਪਤਾ ਲੱਗ ਸਕੇ ਕਿ ਪੰਜਾਬ ਦੇ ਵਿੱਚ ਜਿਹੜੀਆਂ ਅਧਿਆਪਕਾਂ ਦੀਆਂ ਪੋਸਟਾਂ ਕਿੰਨੀਆਂ ਖਾਲੀ ਨੇ, ਮਾਸਟਰ ਕੇਡਰ ਦੀ ਪੋਸਟ ਕਿੰਨੀ ਖਾਲੀ ਆ, ਸਕੂਲ ਲੈਕਚਰਰ ਦੀ ਕਿੰਨੀ ਪੋਸਟ ਖਾਲੀ ਆ, ਫਿਰ ਉਹ ਖਾਲੀ ਪੋਸਟਾਂ ਦੇ ਉੱਤੇ ਸਰਕਾਰ ਨੂੰ ਗੰਦਿਆ ਕਰ ਸਕੀਏ ਕਿ ਵੀਹ ਵੀਹ ਪੱਚੀ ਪੱਚੀ ਹਜ਼ਾਰ, ਸਾਨੂੰ ਪਹਿਲਾਂ ਹੀ ਪਤਾ ਕਿ ਇੰਨੀਆਂ ਪੋਸਟਾਂ ਖਾਲੀ ਨੇ, ਪਰ ਸਰਕਾਰ ਫਿਰ ਵੀ ਨਹੀਂ ਭਰ ਰਹੀ। ਪਰ ਇਹਨਾਂ ਨੂੰ ਅਸੀਂ ਲੀਗਲੀ ਤਰੀਕੇ ਨਾਲ ਜਿਹੜਾ ਅਸੀਂ ਡਾਟਾ ਲੈ ਕੇ ਇਹਨਾਂ ਦੇ ਸਾਹਮਣੇ ਪੇਸ਼ ਕਰਾਂਗੇ ਕਿ ਆਹ ਤੁਹਾਡੇ ਸਾਹਮਣੇ ਪੋਸਟਾਂ ਪਈਆਂ, ਤਿੰਨ ਸਾਢੇ ਤਿੰਨ ਸਾਲ ਤੋਂ ਤੁਸੀਂ ਸਾਨੂੰ ਜਿਹੜੇ ਵਿਚਾਰ ਰਹੇ ਹੋ, ਹੁਣ ਅਸੀਂ ਘਰਾਂ 'ਚ ਬੈਠਣ ਵਾਲੇ ਨਹੀਂਗੇ। ਦੂਜੀ ਗੱਲ, ਅਸੀਂ ਪੰਜਾਬ ਦਾ ਜਿੰਨਾ ਵੀ ਬੇਰੁਜ਼ਗਾਰ ਸਾਥੀ ਆ ਸਾਡਾ, ਜਿਹੜਾ ਬੀਏ ਟੈਟ ਪਾਸ ਜਾਂ ਸਕੂਲ ਲੈਕਚਰਰ ਨਾਲ ਜੁੜਿਆ ਹੋਇਆ ਹੈ, ਤੁਹਾਨੂੰ ਅਸੀਂ ਅਪੀਲ ਕਰਦੇ ਕਿ ਦੂਜਾ ਫੈਸਲਾ ਅਸੀਂ ਇੱਥੇ ਲਿਆ ਹੈ, ਭਗਤ ਸਿੰਘ ਦੇ ਜਨਮ ਦਿਨ ਵਾਲੇ ਦਿਨ ਅਠਾਈ ਸਤੰਬਰ ਸੰਗਰੂਰ ਸੀਐਮ ਦਾ ਅਸੀਂ ਘਿਰਾਓ, ਸੀਐਮ ਦੀ ਕੋਠੀ ਦਾ ਜਿਹੜਾ ਘਿਰਾਓ ਕਰਨ ਜਾ ਰਹੇ ਆ, ਕਿਉਂਕਿ ਇਹ ਸਰਕਾਰ ਜਿਨ੍ਹਾਂ ਨੇ ਭਗਤ ਸਿੰਘ ਦੀ ਡੁਪਲੀਕੇਟ ਪੱਗਾਂ ਆਪਦੇ ਸਿਰ ਤੇ ਬੰਨ੍ਹ ਕੇ ਸਰਕਾਰ ਬਣਾਈ ਸੀ, ਭਗਤ ਸਿੰਘ ਦੇ ਜਨਮ ਦਿਨ ਵਾਲੇ ਦਿਨ ਅਸੀਂ ਭਗਤ ਸਿੰਘ ਦੀ ਦਿਸ਼ਾ ਦੇ ਵਿੱਚ ਅਸੀਂ ਇੱਕ ਸਟਰਗਲ ਆ ਜਿਹੜਾ ਉਹ ਲੜਾਂਗੇ। ਔਰ ਅਸੀਂ ਪੰਜਾਬ ਦੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਕਿ ਪੰਜਾਬ ਦੀਆਂ ਅਕੈਡਮੀਆਂ ਵੀ ਨਾਲ ਆ ਗਈਆਂ ਨੇ, ਪੰਜਾਬ ਦੇ ਅਧਿਆਪਕ ਵੀ ਤੁਹਾਡੇ ਨਾਲ ਆ ਗਏ ਨੇ, ਤੁਹਾਡੇ ਹੱਕਾਂ ਲਈ ਉਹ ਆਪਣੇ ਨਾਲ ਧਰਨੇ ਤੇ ਜਾਣ ਦਾ ਫੈਸਲਾ ਵੀ ਜਿਹੜਾ ਉਹਨਾਂ ਨੇ ਕੀਤਾ। ਤਾਂ ਇਹਦੇ ਨਾਲ ਨਾਲ ਇੱਕ ਚੀਜ਼ ਅਸੀਂ ਹੋਰ ਕਹਿ ਦਈਏ, ਹੁਣ ਤੁਸੀਂ ਲੇਟ ਨਾ ਕਰੋ। ਜੇ ਆਪਾਂ ਇੱਕ ਗੱਲ ਕਰਦੇ ਹਾਂ, ਇੱਕ ਦਿਨ ਮੰਨ ਲਓ ਸੱਠ ਹਜ਼ਾਰ ਕੇਡਰ ਆ ਸਾਡਾ, ਜੇ ਸੱਠ ਹਜ਼ਾਰ ਕੇਡਰ ਦੇ ਵਿੱਚੋਂ ਨਾ ਅਸੀਂ ਪੰਜ ਹਜ਼ਾਰ ਬੰਦਾ ਵੀ ਇੱਕ ਦਿਨ ਸੰਗਰੂਰ ਪਹੁੰਚ ਗਏ ਨਾ, ਤਾਂ ਮੈਂ ਕਹਿੰਦਾ ਉਨੱਤੀ ਤਰੀਕ ਨੂੰ ਨੋਟੀਫਿਕੇਸ਼ਨ ਜਿਹੜਾ ਹੈ ਉਹ ਆਪਣਾ ਜਾਰੀ ਹੋ ਜਾਊਗਾ, ਅਠਾਈ ਨੂੰ ਸ਼ਾਮ ਨੂੰ ਪੰਜ ਵਜੇ ਉਹਦੇ ਉੱਤੇ ਸਟੇਟਮੈਂਟ ਆ ਜਾਊਗੀ। ਪਰ ਘਰਾਂ 'ਚ ਜੇ ਸਾਢੇ ਤਿੰਨ ਸਾਲ ਬੈਠੇ ਰਹੇ ਤੇ ਐਵੇਂ ਬੈਠੇ ਰਿਹਾ ਜੋ। ਤਾਂ ਦੂਸਰਾ ਚੀਜ਼, ਇੱਕ ਅਕੈਡਮੀ ਵਾਲਿਆਂ ਨੇ ਜਿਹੜਾ ਫੈਸਲਾ ਲਿਆ ਸੀ ਸਾਰਿਆਂ ਨੇ, ਠੀਕ ਹੈ, ਉਹ ਅਕੈਡਮੀ ਵਾਲਾ ਜਿਹੜਾ ਦੋ ਫੈਸਲਾ ਤੁਸੀਂ ਐਲਾਨ ਕਰ ਦਿਓ ਕਿ ਜਿਹਦੇ ਵਿੱਚ ਜਾਂ ਕਰ ਦਿਓ, ਜਿਹਦੇ ਵਿੱਚ ਦੋ ਫੈਸਲੇ ਸੀ ਕਿ ਜਦੋਂ ਕੋਈ ਧਰਨਾ ਹੋਊਗਾ, ਠੀਕ ਹੈ, ਉਹ ਤੇ ਉਸ ਦਿਨ ਤੇ ਇੱਕ ਸਾਰੀਆਂ ਅਕੈਡਮੀਆਂ ਦਾ ਇੱਕ ਜਿਹੜਾ ਬੰਦਾ ਰਿਪਰੈਜ਼ੈਂਟ ਕਰੂਗਾ, ਉਹ ਤੁਸੀਂ ਕਰ ਜਾਂ ਤੁਸੀਂ ਕਰ
ਤਾਂ ਅਸੀਂ ਇੱਕ ਸਾਰੇ ਅਕੈਡਮੀਜ਼ ਨੇ ਮਿਲ ਕੇ ਇੱਕ ਅਨਾਉਂਸਮੈਂਟ ਕੀਤੀ ਹੈ ਜਾਂ ਇੱਕ ਫੈਸਲਾ ਲਿਆ ਹੈ ਕਿ ਜਿਸ ਦਿਨ ਵੀ ਧਰਨਾ ਹੋਏਗਾ, ਉਸ ਦਿਨ ਪੂਰੇ ਪੰਜਾਬ ਦੇ ਵਿੱਚ ਜੋ ਵੀ academy master cadre, lecturer cadre ਨੂੰ ਪੜ੍ਹਾ ਰਹੀ ਹੈ, ਟੀਚ ਕਰ ਰਹੀ ਹੈ, ਉਹ ਅਕੈਡਮੀ ਉਸ ਦਿਨ YouTube ਜਾਂ ਆਫਲਾਈਨ ਕਿਸੇ ਵੀ ਦਿਨ ਜਿਹੜਾ ਹੈਗਾ ਉਸ ਦਿਨ ਉਹ ਕਲਾਸ ਨਹੀਂ ਰੱਖੇਗੀ। ਤੇ ਨਾਲ ਹੀ ਦੂਸਰਾ ਫੈਸਲਾ ਵੀ ਇਹ ਵੀ ਕੀਤਾ ਹੈ ਕਿ ਅਸੀਂ ਸਾਰੇ ਤੁਹਾਡੇ ਨਾਲ ਆ ਰਹੇ ਹਾਂ ਉਸੇ ਧਰਨੇ ਦੇ ਉੱਪਰ। ਅਕੈਡਮੀ ਦੇ ਟੀਚਰ ਸਾਨੂੰ ਮਿਲਣਗੇ। ਆਨਲਾਈਨ ਸਾਡੇ ਨਾਲ ਜੁੜੇ ਹੋਏ ਸਾਰੇ ਸਾਥੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਯਾਰ ਤੁਸੀਂ ਵੀ ਆਓ, ਅਕੈਡਮੀ ਵੀ, ਇਹਦਾ ਆਪਾਂ ਨੂੰ ਡਬਲ ਫਾਇਦਾ ਹੋਏਗਾ। ਇੱਕ ਤਾਂ ਤੁਹਾਨੂੰ ਤੁਹਾਡੇ ਫੇਵਰੇਟ ਟੀਚਰ ਨਾਲ ਮਿਲਣ ਦਾ ਮੌਕਾ ਮਿਲੇਗਾ ਤੇ ਨਾਲ ਹੀ ਆਪਾਂ ਸਰਕਾਰ ਨੂੰ ਆਪਣੀ ਸਟਰੈਂਥ ਦਿਖਾ ਪਾਵਾਂਗੇ, ਕਿਉਂਕਿ ਜੇ ਸਟਰੈਂਥ ਦਿਖਾਵਾਂਗੇ ਤਾਂ ਆਬਵੀਅਸ ਹੈ ਆਪਣਾ ਨੋਟੀਫਿਕੇਸ਼ਨ ਵੀ ਬਹੁਤ ਜਲਦ ਜਿਹੜਾ ਹੈਗਾ ਮਿਲੇਗਾ।
ਘੁਮਾ ਦਿਓ ਅਕੈਡਮੀ ਟੀਚਰ ਦਾ ਚਿਹਰੇ ਆ ਜਾਣਗੇ ਸਾਰੇ, ਘੁਮਾ ਦਿਓ।
ਧੰਨਵਾਦ।
ਹਾਂਜੀ, ਇੱਕ ਆਰਟੀਆਈ ਤੇ ਕੀਤੀ ਸਰ।
ਤਾਂ ਬਿਲਕੁਲ ਤੁਸੀਂ ਸਰ ਨੂੰ
ਹਾਂਜੀ, ਅ, ਮੈਂ ਸਰਕਾਰੀ ਅਧਿਆਪਕ ਰਾਜਨ ਬਾਗਲਾ ਅ, ਐਸੇ ਸਟਰਗਲ ਤੋਂ ਨਿਕਲਿਆ ਹਾਂ ਤੇ ਅ, ਐਸੇ ਸਟਰਗਲ ਤੋਂ ਨਿਕਲ ਕੇ ਇਹਨਾਂ ਜਿਹੜੇ ਬੇਰੁਜ਼ਗਾਰ ਅਧਿਆਪਕ ਹੈ, ਇਹਨਾਂ ਦੇ ਨਾਲ ਖੜਾ ਹਾਂ ਨਾਲ ਖੜਾ ਹਾਂ। ਜਿਹੜੀ ਇੱਕ ਮੁਹਿੰਮ ਇਹਨਾਂ ਨੇ ਸਟਾਰਟ ਕੀਤੀ ਹੈ, ਤਾਂ ਉਹਦਾ ਪੂਰਾ ਸਾਥ ਦਿਆਂਗੇ। ਮੁਹਿੰਮ ਬੜੀ ਵਧੀਆ ਹੈ। R T I R T I Right to Information Act ਦੋ ਹਜ਼ਾਰ ਪੰਜ ਦੇ ਤਹਿਤ ਹਰੇਕ ਜ਼ਿਲ੍ਹੇ ਦੇ ਵਿੱਚ, ਤੇਈ ਦੇ ਤੇਈ ਜ਼ਿਲ੍ਹਿਆਂ 'ਚ ਆਰਟੀਆਈ ਲਗਾਈ ਜਾਏਗੀ ਵੀ ਤੁਹਾਡੀਆਂ ਜਿਹੜੀਆਂ ਖਾਲੀ ਪੋਸਟਾਂ ਨੇ ਮਾਸਟਰ ਕੇਡਰ, ਲੈਕਚਰਰ ਕੇਡਰ ਦੀਆਂ, ਉਹ ਕੈਟਾਗਰੀ ਵਾਈਜ਼ ਕਿੰਨੀਆਂ ਕਿੰਨੀਆਂ ਨੇ ਔਰ ਉਹਦੇ 'ਚ ਪ੍ਰਮੋਸ਼ਨ ਕੋਟੇ ਦੀਆਂ ਕਿੰਨੀਆਂ ਨੇ, ਡਾਇਰੈਕਟ ਕੋਟੇ ਦੀਆਂ ਕਿੰਨੀਆਂ ਨੇ। ਔਰ ਉਹਨਾਂ ਵਿੱਚੋਂ ਫਿਰ ਦੂਸਰੇ ਕੋਲਮ ਵਿੱਚ ਆਪਾਂ ਪੁੱਛਣ ਜਾ ਰਹੇ ਹਾਂ ਵੀ ਜਿਹੜੀਆਂ ਤੁਹਾਡੀਆਂ ਭਰੀਆਂ ਪੋਸਟਾਂ ਨੇ, ਉਹਨਾਂ ਦੀ ਡਿਟੇਲ ਦੇ ਦਿਓ ਵੀ ਉਹਦੇ ਚ ਕਿਹੜੇ ਕਿਹੜੇ ਪਰਸਨ ਹੈਗੇ ਆ, ਉਹਨਾਂ ਦੀ ਕੁਆਲੀਫਿਕੇਸ਼ਨ ਕੀ ਹੈ, ਉਹਨਾਂ ਨੇ ਰੈਗੂਲਰ ਕੀਤੀ, ਡਿਸਟੈਂਸ ਕੀਤੀ, ਉਹਨਾਂ ਦੀ ਰਿਟਾਇਰਮੈਂਟ ਕਦੋਂ ਹੈ, ਕਿਉਂਕਿ ਦੋ ਹਜ਼ਾਰ ਪੱਚੀ, ਛੱਬੀ, ਸਤਾਈ ਦੇ ਵਿੱਚ ਰਿਟਾਇਰਮੈਂਟ ਬਹੁਤ ਹੈਗੀ ਹੈ। ਤਾਂ ਆਪਣੇ ਕੋਲ ਪੂਰੇ ਦਾ ਪੂਰਾ ਉਹ ਡਾਟਾ ਆ ਸਕੇ। ਜਿਹੜਾ ਇਹ ਕਹਿੰਦੇ ਸੀ ਨਾ ਵਿੱਦਿਆ ਕੈਲੰਡਰ ਦੇਾਂਗੇ, ਤਾਂ ਉਹ ਡਾਟਾ ਤਿਆਰ ਕਰ ਰਹੇ ਆ ਵੀ ਆਹ ਵਿੱਦਿਆ ਕੈਲੰਡਰ ਦਿਓ ਜੇ ਦੇਣਾ ਹੈ, ਤਾਂ ਜਿਹਦੇ ਨਾਲ ਇਹ ਕਲੀਅਰ ਹੋ ਜਾਵੇ ਵੀ ਦੋ ਹਜ਼ਾਰ ਪੱਚੀ ਵਿੱਚ ਕਿੰਨੀਆਂ ਤੁਸੀਂ ਮਾਸਟਰ ਕੇਡਰ ਦੀਆਂ ਪੋਸਟ ਦੇ ਰਹੇ ਹੋ, ਕਿੰਨੀਆਂ ਲੈਕਚਰਰ ਕੇਡਰ ਦੀਆਂ ਦੇ ਰਹੇ ਹੋ, ਕਿੰਨੀਆਂ ਪ੍ਰਾਇਮਰੀ ਕੇਡਰ ਦੀਆਂ ਦੇ ਰਹੇ ਹੋ, ਦੋ ਹਜ਼ਾਰ ਛੱਬੀ ਵਿੱਚ ਕਿੰਨੀਆਂ ਪੋਸਟਾਂ ਦੇ ਰਹੇ ਹੋ, ਦੋ ਹਜ਼ਾਰ ਸਤਾਈ ਵਿੱਚ ਕਿੰਨੀਆਂ ਦੇ ਰਹੇ ਹੋ। ਤਾਂ ਇਹ ਜਿਹੜਾ ਅ, ਹਰੇਕ ਪਰਸਨ ਜਿਹੜਾ ਵੀ ਇਸ ਨੂੰ ਸੁਣ ਰਿਹਾ ਹੈ, ਉਸ ਨੂੰ ਰਿਕੁਐਸਟ ਹੈ ਕਿ ਇਹ ਤੁਹਾਡੀ ਪਰਸਨਲ ਡਿਊਟੀ ਹੈ ਕਿ ਇਹ ਆਰਟੀਆਈ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਐਜੂਕੇਸ਼ਨ ਵਿੱਚ ਜਾ ਕੇ ਫਾਈਲ ਕਰਨੀ ਹੈ ਔਰ ਉਹਦਾ ਡਾਇਰੀ ਨੰਬਰ ਲੈਣਾ ਹੈ। ਉਹ ਡਾਇਰੀ ਨੰਬਰ ਜ਼ਰੂਰ ਲੈਣਾ ਹੈ ਤਾਂ ਕਿ ਆਪਾਂ ਇਹਨਾਂ ਨੂੰ ਵੀਹ ਇੱਕੀ ਦਿਨਾਂ ਬਾਅਦ ਖਿੱਚ ਸਕੀਏ ਵੀ ਸਾਡੀ ਇਹ ਆਰਟੀਆਈ ਦਾ ਜਵਾਬ ਨਹੀਂ ਆਇਆ। ਠੀਕ ਹੈ? ਤਾਂ ਇਹਦੇ ਲਈ ਇਹ ਜ਼ਰੂਰੀ ਹੈ ਕਿ ਜਿੰਨਾ ਵੀ ਕੇਡਰ ਤੇਈ ਦੇ ਤੇਈ ਜ਼ਿਲ੍ਹਿਆਂ 'ਚ ਬੈਠਾ ਹੈ, ਤਾਂ ਆਪਾਂ ਇਹ ਕੋਸ਼ਿਸ਼ ਕਰਨੀ ਹੈ ਤੇਈ ਦੇ ਤੇਈ ਜ਼ਿਲ੍ਹਿਆਂ 'ਚ ਘੱਟੋ ਘੱਟ ਦੋ ਦੋ ਆਰਟੀਆਈ ਪੈਣ। ਔਰ ਯੂਨੀਅਨ ਨੇ ਕਿਹਾ ਹੈ ਕਿ ਉਹ ਅ, ਜਿਹੜਾ ਆਪਣਾ ਹੈੱਡ ਆਫਿਸ ਹੈ ਡੀਪੀਆਈ ਦਾ, ਸੈਕੰਡਰੀ ਐਜੂਕੇਸ਼ਨ ਦਾ, ਉੱਥੇ ਵੀ ਆਰਟੀਆਈ ਪਾਈ ਜਾਏਗੀ। ਜੇ ਇਸ ਆਰਟੀਆਈ ਤੋਂ ਸਹੀ ਡਾਟਾ ਆ ਗਿਆ, ਫਿਰ ਪਬਲਿਕ ਇੰਟਰਸਟ ਲਿਟੀਗੇਸ਼ਨ, ਰਿਟਸ ਦੇ ਜ਼ਰੀਏ, ਯਾਨੀ ਇਹਨਾਂ ਨੂੰ ਕਾਨੂੰਨੀ ਤੌਰ ਤੇ ਵੀ ਘੇਰਾਂਗੇ ਵੀ ਇਹ ਬੇਰੋਜ਼ਗਾਰਾਂ ਨੂੰ ਕਿਉਂ ਬੇਰੋਜ਼ਗਾਰ ਰੱਖਿਆ ਹੋਇਆ ਹੈ। ਜਦੋਂ ਇਹਨਾਂ ਨੇ ਸਾਰੀ ਕੁਆਲੀਫਿਕੇਸ਼ਨ ਕਰ ਲਈ, ਫਿਰ ਵੀ ਇਹਨਾਂ ਨੂੰ ਬੇਰੋਜ਼ਗਾਰ ਕਿਉਂ ਰੱਖਿਆ ਹੋਇਆ ਹੈ? ਤਾਂ ਇਸ ਮੁਹਿੰਮ ਦੇ ਵਿੱਚ ਸਾਥ ਦੇਣਾ ਹੈ ਔਰ ਯੂਨੀਅਨ ਦਾ ਜਿਹੜਾ ਦੂਜਾ ਸੱਦਾ ਹੈ, ਜਿਹੜਾ ਮੇਨ ਸੱਦਾ ਹੈ ਅਠਾਈ ਸਤੰਬਰ ਵਾਲਾ, ਉਹਦੇ 'ਚ ਪਹੁੰਚਣਾ ਹੈ। ਸਾਰਿਆਂ ਨੇ ਆਪਣੇ ਨਾਲ ਇੱਕ ਇੱਕ ਦੋ ਦੋ ਪਰਸਨ ਲੈ ਕੇ ਪਹੁੰਚਣਾ ਹੈ। ਧੰਨਵਾਦ ਜੀ।
ਤਾਂ ਬਿਲਕੁਲ ਤੁਸੀਂ ਸੁਣਿਆ ਸਾਰਿਆਂ ਨੂੰ, ਸਾਰੀਆਂ ਅਕੈਡਮੀਆਂ ਨੇ ਬਿਲਕੁਲ ਸਾਥ ਦਿੱਤਾ ਹੈ, ਸਮਰਥਨ ਦਿੱਤਾ ਹੈ ਵੀ ਜਦੋਂ ਧਰਨਾ ਤੁਸੀਂ ਲਿਖਦੇ ਹੋ, ਅਸੀਂ ਇੱਕ ਦੋ ਦਿਨ ਪਹਿਲਾਂ ਹੀ ਛੁੱਟੀ ਕਰ ਦਿਆ ਕਰਾਂਗੇ, ਕੇਡਰ ਨੂੰ ਬੁਲਾ ਲਿਆ ਕਰਾਂਗੇ। ਤਾਂ ਵੱਡੇ ਪੱਧਰ ਤੇ ਸੰਘਰਸ਼ ਕਰਨ ਦੀ ਲੋੜ ਹੈ। ਜੇਕਰ ਤੁਸੀਂ ਘਰੋਂ ਬਾਹਰ ਨਿਕਲੋਗੇ ਤਾਂ ਬਿਲਕੁਲ ਤੁਸੀਂ ਕਾਮਯਾਬ ਹੋ ਜਾਓਗੇ, ਵੱਡੀ ਭਰਤੀ ਲੈ ਲਓਗੇ, ਲੈਕਚਰ ਕੇਡਰ ਦੀ ਲੈ ਲਓਗੇ, ਮਾਸਟਰ ਕੇਡਰ ਦੀ ਲੈ ਲਓਗੇ ਜਾਂ ਪਚਵੰਜਾ ਪਰਸੈਂਟ ਹੱਲ ਕਰਾ ਲਓਗੇ। ਜੇ ਤੁਸੀਂ ਘਰੋਂ ਨਹੀਂ ਨਿਕਲੇ ਤਾਂ ਸਾਥੀਓ, ਫਿਰ ਤੁਸੀਂ ਆਪ ਜ਼ਿੰਮੇਵਾਰ ਹੋ। ਜੇ ਤੁਸੀਂ ਨਿਕਲ ਗਏ, ਇੱਕ ਵਾਰੀ ਨਿਕਲ ਗਏ, ਤਾਂ ਬਿਲਕੁਲ ਸਾਰਾ ਕੁਝ ਤੁਹਾਡੇ ਕਦਮੀ ਹੋਊਗਾ। ਤਾਂ ਸਾਥੀਓ, ਮੈਂ ਤੁਹਾਡਾ ਇਹਨਾਂ ਸਾਰੇ ਸਾਥੀਆਂ ਵੀਰਾਂ ਦਾ ਧੰਨਵਾਦ ਕਰਦਾ, ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਸੂਬਾ ਪ੍ਰਧਾਨ ਹੋਣ ਦੇ ਨਾਤੇ, ਜਿਨ੍ਹਾਂ ਨੇ ਅੱਜ ਵੱਡੇ ਪੱਧਰ ਤੇ ਆਪਾਂ ਨੂੰ ਸਮਰਥਨ ਦਿੱਤਾ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਵੱਡੇ ਪੱਧਰ ਤੇ ਅਠਾਈ ਸਤੰਬਰ ਨੂੰ ਮਿਲਦੇ ਹਾਂ। ਜਿਹੜੀ ਤੇਈ ਤਰੀਕ ਨੂੰ ਆਪਣੀ ਮੀਟਿੰਗ ਹੈ, ਜੇ ਤੇਈ ਨੂੰ ਮੀਟਿੰਗ ਆਪਣੀ ਹੱਲ ਹੁੰਦਾ ਹੈ, ਨਹੀਂ ਹੁੰਦਾ, ਤਾਂ ਦੇਖਦੇ ਹਾਂ। ਅਠਾਈ ਨੂੰ ਤੁਸੀਂ ਤਿਆਰ ਰਹੋ। ਧੰਨਵਾਦ ਸਰ।
ਤਾਂ ਅਸੀਂ ਵੀ ਆ ਰਹੇ ਹਾਂ। ਤੁਸੀਂ।